Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਸ੍ਰੀ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਉੱਤੇ ਮੌਜੂਦ ਹਾਂ। ਤਾਂ congress ਪਾਰਟੀ ਜੇਕਰ ਗੱਲ ਕਰੀਏ ਤਾਂ congress ਤੋਂ congress ਪਾਰਟੀ ਨੇ ਇੱਕ ਵਾਰ ਫਿਰ ਤੋਂ ਮੌਜੂਦਾ ਸਾਂਸਦ ਡਾਕਟਰ ਅਮਰ ਸਿੰਘ ਤੇ ਭਰੋਸਾ ਜਤਾਉਂਦਿਆਂ ਹੋਇਆ ਉਹਨਾਂ ਨੂੰ ਫਿਰ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ। ਤਾਂ ਸਾਡੇ ਨਾਲ ਮੌਜੂਦ ਨੇ ਡਾਕਟਰ ਅਮਰ ਸਿੰਘ ਜੀ, ਗੱਲਬਾਤ ਕਰਦੇ ਆ। ਡਾਕਟਰ ਸਾਹਿਬ, punjab ਦੀ ਨਹੀਂ ਬਲਕਿ ਦੇਸ਼ ਦੀ ਵੀ ਨੁਮਾਇੰਦਗੀ ਕਰਨੀ ਹੁੰਦੀ ਹੈ ਪਾਰਲੀਮੈਂਟ ਦੇ ਵਿੱਚ, ਤਾਂ ਬਹੁਤ ਸਾਰੇ ਕਾਨੂੰਨ ਲੈ ਕੇ ਆਉਂਦੇ ਨੇ ਕੇਂਦਰ ਦੀ ਸਰਕਾਰ ਨੇ, ਬਹੁਤ ਸਾਰੇ ਕਾਨੂੰਨ ਅੱਗੇ ਵੀ ਲਿਆਉਣੇ ਨੇ, ਤਾਂ ਕਿਵੇਂ ਦੇਖਦੇ ਹੋ? ਪਹਿਲਾਂ ਕਾਨੂੰਨ ਜਿਹੜੇ ਲਿਆਂਦੇ ਗਏ ਸੀ, ਕਾਫੀ ਜ਼ਿਆਦਾ ਵਿਰੋਧ ਵੀ ਹੋਇਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਕਾਨੂੰਨ ਭਾਜਪਾ ਦੇ ਵੱਲੋਂ ਲਿਆਂਦੇ ਜਾ ਚੁੱਕੇ ਨੇ ਜਾਂ ਕਿਹੜੇ ਕਿਹੜੇ ਕਾਨੂੰਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਹੁੰਦਾ ਹੋਇਆ ਵੀ ਨਜ਼ਰ ਆਏਗਾ?
ਦੇਖੋ, ਇਹ ਤਾਂ ਜਿਹੜਾ ਵੀ ਕਾਨੂੰਨ ਲਿਆਉਂਦੇ ਆ ਉਹ ਕੰਟਰੋਵਰਸ਼ੀਅਲ ਹੁੰਦਾ ਔਰ ਮੁਲਕ ਵਿੱਚ ਹੋ ਹੱਲਾ ਕਰਾਉਂਦਾ ਆ। ਪਿੱਛੇ ਜਿਹੇ ਹੀ ਇਹਨਾਂ ਨੇ ਸਾਨੂੰ ਤਾਂ ਡੇਢ ਸੌ ਐਮਪੀਆਂ ਨੂੰ ਪਾਰਲੀਮੈਂਟ ਚੋਂ ਸਸਪੈਂਡ ਕੀਤਾ ਔਰ ਤਿੰਨ ਕ੍ਰਿਮੀਨਲ ਲਾਅ ਪਾਸ ਕੀਤੇ ਆ। ਇੰਡੀਅਨ ਪੀਨਲ ਕੋਡ ਨੂੰ ਨਵਾਂ ਬਣਾਤਾ, ਟੋਟਲ ਚੇਂਜ ਕਰਤਾ। ਸੀ ਆਰ ਪੀ ਸੀ ਜਿਹੜਾ ਕ੍ਰਿਮੀਨਲ ਕੋ ਪ੍ਰੋਸੀਜਰ ਕੋਡ ਹੁੰਦਾ, ਜਿਹਦੇ ਤਹਿਤ ਸਾਰੇ ਕੇਸ ਚੱਲਦੇ ਆ ਕ੍ਰਿਮੀਨਲ ਜਿਹੜੇ ਹੁੰਦੇ ਆ, ਉਹ ਸਾਰਾ ਚੇਂਜ ਕਰਤਾ। ਔਰ ਸੀ ਪੀ ਸੀ ਇੱਕ ਹੁੰਦਾ, ਸਿਵਲ ਪ੍ਰੋਸੀਜਰ ਕੋਡ ਹੁੰਦਾ, ਜਿਹੜੇ ਸਿਵਲ ਆ ਲੋਕਾਂ ਦੇ ਪ੍ਰਾਪਰਟੀ ਤੇ ਝਗੜੇ ਝੁਗੜੇ, ਵਿਆਹ ਦੇ, ਦੂਸਰੇ ਤੀਸਰੇ ਉਹਦੇ ਚੱਲਦੇ ਹੈਗੇ ਆ। ਉਹ ਤਿੰਨੇ ਕਾਨੂੰਨ ਚੇਂਜ ਕਰਤੇ ਇਹਨਾਂ ਨੇ। ਸਾਨੂੰ ਸਸਪੈਂਡ ਕੀਤਾ ਕਿਉਂਕਿ ਅਸੀਂ ਰੌਲਾ ਪਾਉਣਾ ਸੀ, ਕਿਉਂਕਿ ਉਹਦੇ ਜਿਹੜੀਆਂ ਅਮੈਂਡਮੈਂਟਸ ਇਹਨਾਂ ਨੇ, ਮੈਂ ਦੋ ਤਿੰਨ ਅਮੈਂਡਮੈਂਟਸ ਹੀ ਦੱਸੂਗਾ, ਉਹ ਇੰਨੀਆਂ ਖਤਰਨਾਕ ਨੇ ਕਿ ਉਹ ਅੱਛਾ ਮੁਲਕ 'ਚ ਕਿਤੇ ਪ੍ਰੈਸ 'ਚ ਛਪਣ ਨਹੀਂ ਦਿੱਤਾ। ਆ ਗੋਦੀ ਮੀਡੀਆ ਰੋਜ਼ ਡਿਸਕਸ਼ਨ ਕਰਾਉਂਦਾ, ਉਹਨਾਂ ਨੇ ਇਹਨਾਂ ਅਮੈਂਡਮੈਂਟਸ ਤੇ ਡਿਸਕਸ਼ਨ ਨਹੀਂ ਕਰਾਈ। ਅਮੈਂਡਮੈਂਟ ਪਹਿਲੀ, ਅੱਜ ਤੱਕ ਜਿਹੜਾ ਸੀ ਆਰ ਪੀ ਸੀ 'ਚ ਪ੍ਰੋਵੀਜ਼ਨ ਸੀ ਕਿ ਜਿਹੜੀ ਪੁਲਿਸ ਰਿਮਾਂਡ ਹੁੰਦਾ ਉਹ ਮੈਕਸਿਮਮ ਚੌਦਾਂ ਦਿਨ ਦਾ ਹੋ ਸਕਦਾ, ਟੂ ਵੀਕਸ, ਠੀਕ ਹੈ ਜੀ। ਇਹਨਾਂ ਨੇ ਹੁਣ ਅਮੈਂਡਮੈਂਟ ਕਰਕੇ ਉਹਨੂੰ ਨੱਬੇ ਦਿਨ ਯਾਨੀ ਤਿੰਨ ਮਹੀਨੇ ਕਰ ਲਿਆ। ਹੁਣ ਤਿੰਨ ਮਹੀਨੇ ਦਾ ਪੁਲਿਸ ਰਿਮਾਂਡ ਹੋਊਗਾ, ਉਹ ਬੰਦੇ ਦੀ ਹਾਲਤ ਕੀ ਹੋਊਗੀ ਜਿਹੜਾ ਡੂਢ ਦੋ ਮਹੀਨੇ ਜਾਂ ਢਾਈ ਮਹੀਨੇ ਪੁਲਿਸ ਰਿਮਾਂਡ ਤੇ ਚਲਾ ਗਿਆ, ਪਹਿਲਾ। ਦੂਸਰਾ, ਜਿਹੜਾ ਜ਼ਮਾਨਤ ਦੇ ਪ੍ਰੋਵੀਜ਼ਨ ਸੀ, ਕਾਨੂੰਨ ਸੀ, ਉਹਨੂੰ ਇੰਨਾ ਟਾਈਟ ਕਰਤਾ ਵੀ ਜ਼ਮਾਨਤਾਂ ਹੁਣ ਹੋਣੀਆਂ ਬਹੁਤ ਮੁਸ਼ਕਲ ਹੋ ਜਾਣਗੀਆਂ। ਤੀਸਰਾ, ਜਿਹੜਾ ਵੀ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਪ੍ਰਧਾਨ ਮੰਤਰੀ ਦੇ ਖਿਲਾਫ ਇਸ ਤਰ੍ਹਾਂ ਦੀਆਂ ਕੋਈ ਭਾਸ਼ਣਬਾਜ਼ੀ ਜਾਂ ਕੁਝ ਕਰੂਗਾ, ਉਹ ਉਹਨੂੰ ਉਹਨੂੰ ਉਹਦੇ ਤੇ ਅਨਲਾਫੁਲ ਐਕਟੀਵਿਟੀਜ਼ ਐਕਟ ਲਗਾਇਆ ਜਾਊਗਾ ਕਿ ਭਾਈ ਤੂੰ ਐਂਟੀ ਨੈਸ਼ਨਲ ਹੈ। ਜਦ ਕਿ ਡੈਮੋਕ੍ਰੇਸੀ 'ਚ ਇਹ ਰਾਈਟ ਹੁੰਦਾ ਕਿ ਤੁਸੀਂ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਸਕਦੇ ਹੋ, ਉਹਨਾਂ ਦਾ ਕ੍ਰਿਟਿਸਿਜ਼ਮ ਕਰ ਸਕਦੇ ਹੋ। ਤੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਦੇ ਇਹ ਜਿਹੜੀਆਂ ਅਮੈਂਡਮੈਂਟਸ ਆ, ਉਹਦੇ ਤੋਂ ਭਾਜਪਾ ਦੇ ਔਰ ਮੋਦੀ ਸਰਕਾਰ ਦੇ ਇਰਾਦੇ ਬਹੁਤ ਸਪਸ਼ਟ ਨੇ ਕਿ ਉਹ ਇੱਥੇ ਤਾਨਾਸ਼ਾਹੀ ਲਿਆਉਣਾ ਚਾਹੁੰਦੇ ਆ, ਡਿਕਟੇਟਰਸ਼ਿਪ ਦਾ ਰਾਜ ਬਣਾਉਣਾ ਚਾਹੁੰਦੇ ਆ ਇੱਥੇ, ਔਰ ਲੋਕਾਂ ਨੂੰ ਲੋਕਾਂ ਦੀ ਆਵਾਜ਼ ਦੱਬ ਕੇ ਰੱਖਣਾ ਚਾਹੁੰਦੇ ਆ ਔਰ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ, ਕ੍ਰਿਮੀਨਲ ਕੇਸਾਂ 'ਚ ਫਸਾ ਕੇ, ਪੁਲਿਸ ਰਿਮਾਂਡ ਲੰਬੀ ਕਰਕੇ, ਜ਼ਮਾਨਤਾਂ ਨਾ ਹੋਣ ਦੇਣੀਆਂ, ਇਹ ਮਤਲਬ ਸਾਰਾ ਕੁਝ ਇਹ ਇਹ ਕਰਨਾ ਚਾਹੁੰਦੇ ਆ। ਔਰ ਇਹਨਾਂ ਦੇ ਐਮਪੀ ਜਗ੍ਹਾ ਜਗ੍ਹਾ ਬੋਲਦੇ ਆ ਕਿ ਚਾਰ ਸੌ ਕੇ ਪਾਰ ਦਾ ਨਾਰਾ ਇਸ ਕਰਕੇ ਅਸੀਂ ਦਿੱਤਾ ਕਿਉਂਕਿ ਅਸੀਂ ਸੰਵਿਧਾਨ ਬਦਲਣਾ ਚਾਹੁੰਦੇ ਆ। ਤੋ ਸੰਵਿਧਾਨ ਵੀ ਬਦਲਣਾ ਚਾਹੁੰਦੇ ਆ ਔਰ ਇਸ ਤਰ੍ਹਾਂ ਦੇ ਕ੍ਰਿਮੀਨਲ ਲਾਜ਼ ਲਿਆ ਰਹੇ ਆ ਜਿਹਦੇ 'ਚ ਇੰਨਾ ਸਿਸਟਮ ਖਰਾਬ ਹੋ ਜਾਊਗਾ। ਅੱਛਾ, ਚੌਦਾਂ ਦਿਨ ਦੇ ਪੁਲਿਸ ਰਿਮਾਂਡ 'ਚ ਕੀ ਕੀ ਬੁਰਾਈ ਹੈਗੀ ਸੀ? ਇਹ ਤਾਂ ਇਸ ਤਰ੍ਹਾਂ ਦਾ ਹੀ ਆ, ਇਹ ਤਾਨਾਸ਼ਾਹੀ ਵਾਲਾ ਰਜੀਮ। ਪਹਿਲਾਂ ਵੀ ਉਹਨਾਂ ਦੇ ਕੰਮ ਤਾਂ ਉਸ ਤਰ੍ਹਾਂ ਦੇ ਸੀ, ਜਿੱਥੇ ਮਰਜ਼ੀ ਈਡੀ ਭੇਜ ਦਿਓ, ਸੀਬੀਆਈ ਭੇਜ ਦਿਓ, ਆਹ ਕਰ ਦਿਓ, ਉਹ ਕਰ ਦਿਓ, ਵੱਡੇ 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 ਚੀਫ ਮਿਨਿਸਟਰਾਂ ਨੂੰ, ਮਿਨਿਸਟਰਾਂ ਨੂੰ ਚੱਕ ਕੇ ਲੈ ਜਾਂਦੇ ਆ। ਤੇ ਆਹ ਹੁਣ ਕਾਨੂੰਨ ਇਹੋ ਜਿਹੇ ਬਣਾਤੇ ਆ ਕਿ ਲੋਕਾਂ ਲਈ ਬਹੁਤ ਤਕਲੀਫ ਹੋ ਜਾਏਗੀ।
ਡਾਕਟਰ ਸਾਹਿਬ, ਜੇ ਤੁਹਾਡੀ ਸਰਕਾਰ ਆਏਗੀ, congress ਸਰਕਾਰ ਆਏਗੀ ਕੇਂਦਰ ਦੇ ਵਿੱਚ, ਤਾਂ ਕੀ ਇਹ ਕਾਨੂੰਨ ਐਜ਼ is ਲਾਗੂ ਹੋਣਗੇ ਜਾਂ ਫਿਰ ਉਹਨੂੰ ਰੱਦ ਕੀਤਾ ਜਾਏਗਾ?
ਅਗਰ ਇਹ ਸਾਡੀ ਸਰਕਾਰ ਬਣੀ, ਅਸੀਂ ਉਹਨਾਂ ਨੇ ਪਹਿਲੀ ਜੁਲਾਈ ਤੋਂ ਲਾਗੂ ਕਰਨੇ, ਅਸੀਂ ਜੂਨ ਦੇ ਵਿੱਚ ਹੀ ਉਹ ਖਤਮ ਕਰ ਦੇਣੇ।
ਡਾਕਟਰ ਸਾਹਿਬ, ਜੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਇੱਕ ਵੀ ਵਿਧਾਨ ਸਭਾ ਹਲਕੇ ਦੇ ਵਿੱਚ congress ਦਾ ਕੋਈ ਵੀ ਵਿਧਾਇਕ ਨਹੀਂ ਹੈਗਾ, ਸਾਰੇ ਆਮ ਆਦਮੀ ਪਾਰਟੀ ਦੇ ਨੇ। ਬਾਈ ਦੇ ਵਿੱਚ ਕਾਫੀ ਲੋਸ ਝੱਲਣਾ ਪਿਆ ਸਿਰਫ ਫਤਿਹਗੜ੍ਹ ਸਾਹਿਬ ਦੇ ਵਿੱਚ congress ਨੂੰ, ਕੀ ਲੱਗਦਾ ਹੁਣ ਉਹ ਚੌਵੀ ਦੇ ਵਿੱਚ ਕਵਰ ਕਰ ਪਾਊਗੀ?
ਯਾਰ ਹੁਣ ਤੁਸੀਂ ਬਾਈ 'ਚ ਦੇਖੋ, ਸਾਡੇ ਸਭ ਜਗ੍ਹਾ congress ਦੇ ਐਮ ਐਲ ਏ ਸੀ ਤੇ congress ਇਲੈਕਸ਼ਨ ਹਾਰੀ ਨਾ, ਇਹਦਾ ਉਹਦੇ ਨਾਲ ਕੀ ਸੰਬੰਧ ਆ? ਐਮ ਐਲ ਏ ਹੋਣ ਦਾ ਕੋਈ ਸੰਬੰਧ ਨਹੀਂ ਹੁੰਦਾ। ਸਾਡੀ ਤਾਂ ਸਰਕਾਰ ਸੀ, ਮੌਜੂਦਾ ਸਰਕਾਰ ਸੀ, ਉਵੇਂ ਇਹਨਾਂ ਦੀ ਸਰਕਾਰ ਆ। ਉਹ ਤਾਂ ਲੋਕਾਂ ਨੇ ਫੈਸਲਾ ਲੈਣਾ। ਔਰ ਇਹਨਾਂ ਨੇ ਆਪ ਝਾੜੂ ਵਾਲਿਆਂ ਨੇ, ਆਮ ਪਾਰਟੀ ਵਾਲਿਆਂ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ, ਵਾਅਦੇ ਕੋਈ ਪੂਰੇ ਨਹੀਂ ਕੀਤੇ, ਤੇ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ, ਇਹਨਾਂ ਨੂੰ ਭਜਾਉਣਾ ਹੈਗਾ, ਇਹਨਾਂ ਨੂੰ ਸਮਝ ਨਹੀਂ ਆਉਂਦੀ।
ਡਾਕਟਰ ਸਾਹਿਬ, congress ਦੇ ਵਿੱਚ ਇੱਕ ਗੱਲ ਬਹੁਤ ਚੱਲਦੀ, ਚਰਚਾ ਰਹਿੰਦੀ ਗੱਲ ਦੀ, ਕਹਿੰਦੇ ਟਿਕਟ congress ਦੇ ਵਿੱਚ ਬਾਅਦ ਚੋਂ ਮਿਲਦੀ ਹੈ, ਲੱਤਾਂ ਪਹਿਲਾਂ ਖਿੱਚੀਆਂ ਜਾਂਦੀਆਂ ਨੇ, ਉਮੀਦਵਾਰ ਨੂੰ ਜਿਤਾਉਣ ਦੀ ਬਜਾਏ ਹਰਾਉਣ ਦੀ ਕੋਸ਼ਿਸ਼ ਵੱਧ ਕੀਤੀ ਜਾਂਦੀ ਹੈ। ਡਾਕਟਰ ਸਾਹਿਬ, congress 'ਚ ਇਹ ਚਰਚਾਵਾਂ ਬਹੁਤ ਨੇ, ਕਹਿੰਦੇ congress ਪਾਰਟੀ 'ਚ ਟਿਕਟ ਬਾਅਦ ਚੋਂ ਮਿਲਦੀ ਹੈ, ਲੱਤਾਂ ਖਿੱਚਣ ਵਾਲੇ ਕਹਿੰਦੇ ਪਹਿਲਾਂ ਆ ਜਾਂਦੇ। ਤੁਸੀਂ ਇਹ 'ਚ ਕਿੰਨਾ ਕੁ ਸਹਿਮਤ ਹੋ?
ਨਹੀਂ ਨਹੀਂ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ। ਲੱਤਾਂ ਖਿੱਚਣ ਦਾ ਕੋਈ ਵਰਡ ਨਹੀਂ ਹੁੰਦਾ ਹੈਗਾ। ਦੇਖੋ, ਲੋਕਾਂ ਦਾ ਟਿਕਟ ਮੰਗਣ ਦਾ ਹੱਕ ਹੁੰਦਾ। ਜਦੋਂ ਤੱਕ ਟਿਕਟ ਫਾਈਨਲ ਨਹੀਂ ਹੁੰਦੀ ਉਦੋਂ ਤੱਕ ਬਹੁਤ ਉਮੀਦਵਾਰ ਹੁੰਦੇ ਆ, ਪਰ ਜਦੋਂ ਹੋ ਜਾਂਦੀ ਹੈ congress ਪਾਰਟੀ 'ਚ, ਫਿਰ ਸਾਰੇ ਵਰਕਰ ਉਹ ਜਿਹੜਾ ਉਮੀਦਵਾਰ ਨੂੰ ਅਫੀਸ਼ੀਅਲ ਕੈਂਡੀਡੇਟ ਹੁੰਦਾ ਉਹਨੂੰ ਜਿਤਾਉਣ 'ਤੇ ਲੱਗ ਜਾਂਦੇ ਹਨ।
ਡਾਕਟਰ ਸਾਹਿਬ, ਤੁਹਾਡੇ ਪੁਰਾਣੇ ਸਾਥੀ ਰਹੇ ਨੇ ਗੁਰਪ੍ਰੀਤ ਜੀਪੀ, ਹੁਣ ਤੁਹਾਡੇ ਅਗੇਂਸਟ ਚੋਣ ਲੜ ਰਹੇ ਨੇ। ਉਹ ਕਹਿੰਦੇ ਵੀ ਡਾਕਟਰ ਸਾਹਿਬ ਨੇ ਕਦੀ ਵਿਧਾਨ ਸਭਾ ਹਲਕੇ ਦੇ ਵਿੱਚ ਗੇੜਾ ਨਹੀਂ ਮਾਰਿਆ। ਬਾਈ ਦੇ ਵਿੱਚ ਜਦੋਂ ਮੈਂ ਚੋਣ ਲੜੀ ਹੈ, ਇੱਕ ਵਾਰ ਛੱਡੋ, ਇੱਕ ਇੱਕ ਦਿਨ ਛੱਡੋ, ਇੱਕ ਘੰਟਾ ਵੀ ਮੇਰੀ ਕੌਂਸਟੀਚੁਐਂਸੀ 'ਚ ਨਹੀਂ ਆਏ। ਹਾਲਾਂਕਿ ਰਾਹੁਲ ਗਾਂਧੀ ਜ਼ਰੂਰ ਆ ਗਏ ਸੀ, ਪਰ ਡਾਕਟਰ ਅਮਰ ਸਿੰਘ ਨਹੀਂ ਪਹੁੰਚੇ ਉੱਥੇ।
ਦੇਖੋ, ਗੁਰਪ੍ਰੀਤ ਸਿੰਘ ਜੀਪੀ ਸਾਡਾ ਸਾਥੀ ਰਿਹਾ। ਮੈਨੂੰ ਬਹੁਤ ਅਫਸੋਸ ਹੈ ਕਿ ਉਹ ਝੂਠ ਬੋਲਣ ਲੱਗਿਆ ਬਿਲਕੁਲ ਵੀ ਸੋਚਦਾ ਨਹੀਂ ਆ। ਉਹ ਆਪ ਖੁਦ ਮੈਨੂੰ ਉਹਦੇ ਹਲਕੇ 'ਚ ਮੈਂ ਪੌਣੇ ਤਿੰਨ ਕਰੋੜ ਰੁਪਈਆ ਵੰਡਿਆ ਔਰ ਹਰ ਪਿੰਡ 'ਚ ਇਹ ਆਪ ਲੈ ਕੇ ਗਿਆ। ਮੇਰਾ ਖਿਆਲ ਘੱਟੋ ਘੱਟ ਅੱਸੀ ਨੱਬੇ ਪਿੰਡਾਂ 'ਚ ਲੈ ਕੇ ਗਿਆ, ਬੱਸੀ ਪਠਾਣਾ 'ਚ ਲੈ ਕੇ ਗਿਆ, ਖਮਾਣੋ 'ਚ ਲੈ ਕੇ ਗਿਆ, ਪਤਾ ਨਹੀਂ ਕਿੰਨੇ ਟੂਰਨਾਮੈਂਟ 'ਚ ਲੈ ਕੇ ਗਿਆ। ਇਹਦੇ ਵਰਗਾ ਕੋਈ ਝੂਠਾ ਆਦਮੀ ਹੋ ਸਕਦਾ? ਇਹਦੀ ਬਾਈ ਦੀ ਟਿਕਟ ਅਸੀਂ ਲੱਤ ਅੜਾ ਕੇ ਇਹਨੂੰ ਬਾਈ ਦੀ ਟਿਕਟ ਕਰਾ ਕੇ ਦਿੱਤੀ, ਬਾਅਦ 'ਚ ਇਹਨੂੰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਪ੍ਰਧਾਨ ਬਣਵਾ ਕੇ ਦਿੱਤਾ। ਔਰ ਇਹ ਇਹੋ ਜਿਹਾ ਬੰਦਾ ਹੈਗਾ ਕਿ ਇਹਨੇ, ਔਰ ਸੱਤ ਤਰੀਕ ਨੂੰ, ਪੰਜ, ਛੇ, ਸੱਤ ਮਾਰਚ ਨੂੰ ਮੈਂ ਇਹਦੇ ਹਲਕੇ ਸੀ, ਮੈਨੂੰ ਲੈ ਕੇ ਤੁਰਿਆ ਫਿਰ ਰਿਹਾ ਸੀ। ਇਹਦੀਆਂ ਇੰਨੀਆਂ ਵੀਡੀਓਜ਼ ਨੇ ਜਿੱਥੇ ਮੇਰੇ ਨਾਅਰੇ ਮਾਰ ਰਿਹਾ ਕਿ ਡਾਕਟਰ ਅਮਰ ਸਿੰਘ ਨੂੰ ਟਿਕਟ ਮਿਲਣੀ ਆ, ਡਾਕਟਰ ਅਮਰ ਸਿੰਘ ਜਿੰਦਾਬਾਦ। ਇਹਦੇ ਵਰਗਾ ਤਾਂ ਕੋਈ ਝੂਠਾ ਆਦਮੀ ਨਹੀਂ ਹੈ, ਕੁਝ ਵੀ ਕਹੀ ਜਾਂਦਾ ਹੈਗਾ।
ਪਰ ਉਹ ਕਹਿੰਦੇ ਮੇਰੇ ਖਿਲਾਫ ਚਰਨਜੀਤ ਸਿੰਘ ਚੰਨੀ ਦੇ ਬ੍ਰਦਰ ਚੋਣ ਲੜ ਰਹੇ ਸੀ, ਪਤਾ ਨਹੀਂ ਡਰਦੇ ਸੀ ਕਿ ਮੁੱਖ ਮੰਤਰੀ ਦਾ ਭਰਾ ਚੋਣ ਲੜ ਰਿਹਾ, ਅਸੀਂ ਕਿਉਂ ਜਾਈਏ ਹਲਕੇ 'ਚ।
ਅਰੇ ਭਾਈ, ਅਸੀਂ ਇਹਨੂੰ ਟਿਕਟ ਦਵਾਈ ਨਾ, ਆਪਣੀ ਇਲੈਕਸ਼ਨ ਲੜੇ, ਆਪਣਾ ਇਲੈਕਸ਼ਨ ਲੜੇ। ਉਹਦਾ ਭਰਾ ਜੋ ਜੋ ਮਰਜ਼ੀ, ਉਹ ਜਿਹਦਾ ਮਰਜ਼ੀ ਨਾਂ ਲੈ ਰਿਹਾ, ਇਹਨੂੰ ਟਿਕਟ congress ਨੇ ਦਿੱਤੀ ਕਿ ਨਹੀਂ ਦਿੱਤੀ? ਔਰ ਮੈਂ ਇਹਦੀ ਪੂਰੀ ਮਦਦ ਕੀਤੀ, ਠੀਕ ਹੈ ਜੀ, ਤੇ ਫਿਰ ਇਹਨੂੰ ਟਿਕਟ ਮਿਲੀ, ਇਹ ਇਲੈਕਸ਼ਨ ਲੜਿਆ, ਸੌ ਕੈਂਡੀਡੇਟ congress ਦਾ ਹਾਰਿਆ ਵਾ, ਤੇ ਫਿਰ ਕੀ ਹੋ ਗਿਆ ਜੇ ਇਹ ਵੀ ਹਾਰ ਗਿਆ? ਫਿਰ ਇਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਸਭ ਤੋਂ ਪਹਿਲਾਂ ਤਾਂ ਇਹ ਜਵਾਬ ਦੇਵੇ ਕਿ ਇਹਨੇ ਆਪਣੀ congress ਪਾਰਟੀ ਜਿਹੜੀ ਮਾਂ ਹੁੰਦੀ ਆ, ਉਹਨੇ ਦੋ ਵਾਰ ਇਹਨੂੰ ਟਿਕਟਾਂ ਦਿੱਤੀਆਂ, ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, ਇਹ ਛੱਡ ਕੇ ਕਿਉਂ, ਇਹਨੇ ਧੋਖਾ ਕਿਉਂ ਦਿੱਤਾ? ਔਰ ਮੈਨੂੰ ਸੱਤ ਦੀ ਰਾਤ ਨੂੰ ਬਾਰਾਂ ਵਜੇ ਕਹਿੰਦਾ ਕਿ ਨਹੀਂ ਸਰ, ਮੈਂ ਬਿਲਕੁਲ ਪਾਰਟੀ ਨਹੀਂ ਛੱਡਦਾ ਹੈਗਾ, ਔਰ ਸਵੇਰੇ ਜਾ ਕੇ ਪਾਰਟੀ ਛੱਡਤੀ। ਇਹਦੇ ਵਰਗਾ ਕੋਈ ਝੂਠਾ ਆਦਮੀ ਨਹੀਂ ਆ। ਸਾਡੇ ਸਾਹਮਣੇ ਆਵੇ, ਮੈਂ ਪੁੱਛੂੰਗਾ ਕਿ ਸੱਤ ਦੀ ਰਾਤ ਨੂੰ ਤੂੰ ਮੈਨੂੰ ਕੀ ਕਹਿ ਰਿਹਾ ਸੀ ਕਾਕਾ, ਦੱਸ ਜਰਾ, ਔਰ ਕਿੰਨੇ ਪਿੰਡਾਂ 'ਚ ਲੈ ਕੇ ਗਿਆ? ਕਿਆ ਵੀਡੀਓਜ਼ ਨਹੀਂ ਆ, ਫੋਟੋਆਂ ਨਹੀਂ ਹੈਗੀਆਂ ਜਿੱਥੇ ਤੂੰ ਲੈ ਕੇ ਤੁਰਿਆ ਫਿਰਦਾ ਸੀ? ਹੁਣ ਤੂੰ ਜੋ ਮਰਜ਼ੀ ਕਹੀ ਜਾਂਦਾ ਹੈਗਾ। ਇਹ ਝੂਠਾ ਆਦਮੀ ਆ, ਕਿਉਂਕਿ ਇਹਨੇ ਪਾਰਟੀ ਨਾਲ ਧੋਖਾ ਕੀਤਾ, ਸਾਡੇ ਸਾਰਿਆਂ ਨਾਲ ਧੋਖਾ ਕੀਤਾ, ਇਸ ਕਰਕੇ ਉਹਨੂੰ ਕਵਰ ਕਰਨ ਲਈ ਝੂਠ ਬੋਲ ਰਿਹਾ। ਇਹਦੀ ਕਿਸੇ ਗੱਲ 'ਚ ਕੋਈ ਸੱਚਾਈ ਨਹੀਂ।
ਡਾਕਟਰ ਸਾਹਿਬ, ਜੇ ਤੁਹਾਡੇ ਪੰਜ ਸਾਲ ਦੇ ਰਿਪੋਰਟ ਕਾਰਡ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਲਿਆ ਚੁੱਕੇ ਹੋ, ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋ ਚੁੱਕੇ ਹੋਏ ਨੇ ਫਤਿਹਗੜ੍ਹ ਸਾਹਿਬ 'ਚ?
ਦੇਖੋ, ਇਸ ਤਰ੍ਹਾਂ ਹੈਗਾ, ਇੱਕ ਤਾਂ ਗੱਲ ਹੈਗੀ ਆ ਆਪੋਜੀਸ਼ਨ ਐਮਪੀ ਦੀਆਂ ਕੁਝ ਸੀਮਾਵਾਂ ਹੁੰਦੀਆਂ, ਉਹਦਾ ਇਹ ਨਹੀਂ ਕਹਿ ਸਕਦੇ ਕਿ ਜੋ ਕੁਝ ਵੀ ਉਹਨੇ ਕਿਹਾ ਉਹਨੂੰ, ਕਿਉਂਕਿ ਉਹ ਸਰਕਾਰ ਸਾਡੀ ਔਰ ਸਾਡੀ ਬਹੁਤ ਵਿਰੋਧੀ ਸਰਕਾਰ ਹੈ, bjp ਦੀ ਸਰਕਾਰ ਹੈ, ਪਰ ਫਿਰ ਵੀ ਮੈਂ ਬਹੁਤ ਸਾਰੇ ਕੰਮ ਉਹਨਾਂ ਤੋਂ ਫਿਰ ਵੀ ਮੈਂ ਕਰਵਾ ਸਕਿਆ। ਦੇਖੋ, ਸਾਰੇ ਗਿਣਾਉਣੇ ਤਾਂ ਬਹੁਤ ਮੁਸ਼ਕਿਲ ਹੋਣਗੇ, ਘੱਟੋ ਘੱਟ ਦੋ ਸੌ ਕਿਲੋਮੀਟਰ ਤਾਂ ਅਠਾਰਾਂ ਫੁੱਟੀਆਂ ਸੜਕਾਂ ਮੈਂ ਉਹਨਾਂ ਤੋਂ ਕਰਾਤੀਆਂ।
ਫਤਿਹਗੜ੍ਹ ਸਾਹਿਬ ਲਈ, ਜਿਹਦੇ ਲਈ ਮੈਂ ਇੰਟਰਨੈਸ਼ਨਲ ਲੈਵਲ ਦਾ ਇਨਫਰਾਸਟ੍ਰਕਚਰ ਚਾਹੁੰਦਾ ਸੀ, ਮੈਂ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਚਾਹੁੰਦਾ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਸਰਹੰਦ ਨੂੰ ਜੋੜਿਆ ਜਾਵੇ, ਉਹਨਾਂ ਨੇ ਉਹ ਨਹੀਂ ਕੀਤਾ, ਲੇਕਿਨ ਮੈਨੂੰ ਚਾਲੀ ਕਰੋੜ ਰੁਪਈਆ ਜ਼ਰੂਰ ਦੇ ਦਿੱਤਾ। ਅੱਜ ਜਿੰਨਾ ਤੁਹਾਨੂੰ ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਬਣੀਆਂ, ਉਹ ਜਿਹੜਾ ਵਿੱਚ ਸੰਗਮਰਮਰ ਲੱਗਿਆ ਦੋਵੇਂ ਗੁਰਦੁਆਰਿਆਂ ਦੇ ਵਿੱਚ, ਉਹ ਸਾਰਾ ਕੇਂਦਰ ਸਰਕਾਰ ਦੇ ਪੈਸੇ ਨਾਲ ਲੱਗਿਆ ਹੈਗਾ। ਹੁਣ ਸਰਹੰਦ ਦਾ ਸਟੇਸ਼ਨ ਦੇਖੋ, ਸੱਚਖੰਡ ਐਕਸਪ੍ਰੈਸ ਬਦਲਤੀ ਸੀ ਉਹਦਾ ਰੂਟ, ਉਹਨੂੰ ਮੈਂ ਕਰਵਾਇਆ, ਪੰਜ ਟ੍ਰੇਨਾਂ ਸਰਹੰਦ ਰੁਕਵਾਈਆਂ, ਅੰਬੇ ਬਾਜਰਾ ਦਾ ਪੁਲ ਬਣਵਾਇਆ, ਮੰਡੀ ਗੋ ਅਹਿਮਦਗੜ੍ਹ ਦਾ ਪੁਲ ਬਣਵਾਇਆ। ਆਹ ਜਿਹੜਾ ਦੁਰਾਹਾ ਤੇ ਨਹਿਰ ਤੇ ਸਾਰਾ ਪੰਜਾਬ ਰੁਕਿਆ ਰਹਿੰਦਾ, ਉਹਦਾ ਸੱਤਰ ਕਰੋੜ ਰੁਪਈਆ ਹੰਡਰਡ ਪਰਸੈਂਟ ਮੈਂ ਪੈਸਾ ਲੈ ਕੇ ਆਇਆ ਉਹ। ਤੇ ਆਹ ਜਿਹੜਾ ਸਮਰਾਲੇ ਔਰ ਮਾਛੀਵਾੜਾ ਦੇ ਵਿੱਚ ਪੁਲ ਆ ਨੈਸ਼ਨਲ ਹਾਈਵੇ ਦਾ, ਆਹ ਜਿਹੜਾ ਉਹ ਉਹ ਵੀ ਮੈਂ ਬਣਵਾ ਕੇ ਦਿੱਤਾ। ਉਹ ਤੇ ਕੰਮ ਮਤਲਬ ਬਹੁਤ ਸਾਰੇ ਹੋਏ ਵੀ ਆ, ਲੇਕਿਨ ਹਲਵਾਰੇ ਦਾ ਇੰਟਰਨੈਸ਼ਨਲ ਪੋਰਟ ਏਅਰਪੋਰਟ ਮੈਂ ਕਰਵਾ ਕੇ ਦਿੱਤਾ ਹੈਗਾ। ਬਹੁਤ ਸਾਰੇ ਕੰਮ ਕਰਾਏ ਆ, ਬਹੁਤ ਸਾਰੇ ਕੰਮ ਨਹੀਂ ਵੀ ਹੋਏ। ਤੇ ਆਪੋਜੀਸ਼ਨ ਐਮਪੀ ਹੋਰ ਕਿੰਨਾ ਕੁ ਕਰਾ ਸਕਦਾ? ਨੱਬੇ ਪਰਸੈਂਟ ਮੈਂ ਉੱਥੇ ਹਾਜ਼ਰੀ ਦਿੱਤੀ ਆ, ਸੱਠ ਸੱਤਰ ਵਾਰ ਮੈਂ ਭਾਸ਼ਣ ਕੀਤੇ ਆ, ਪੰਜਾਬ ਦਾ ਹਰ ਮੁੱਦਾ ਰੇਜ਼ ਕੀਤਾ, ਚਾਹੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਮਜ਼ਦੂਰਾਂ ਦਾ ਹੋਵੇ, ਚਾਹੇ ਨਰੇਗਾ ਦਾ ਹੋਵੇ, ਚਾਹੇ ਪਰਾਲੀ ਦਾ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦਾ ਹੋਵੇ, ਚਾਹੇ ਪੰਜਾਬ ਦੇ ਕਰਮਚਾਰੀਆਂ ਦਾ ਇਸ਼ੂ ਹੋਵੇ, ਚਾਹੇ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਦਾ ਹੋਵੇ, ਖੰਨੇ ਦੀ ਇੰਡਸਟਰੀ ਦਾ ਹੋਵੇ, ਸਾਹਨੇਵਾਲ ਦੀ ਇੰਡਸਟਰੀ, ਹਰ ਮੁੱਦਾ ਮੈਂ ਉੱਥੇ ਚੱਕਿਆ। ਆਪੋਜੀਸ਼ਨ ਦਾ ਐਮਪੀ ਇੰਨਾ ਕੀ ਰੋਲ ਹੁੰਦਾ ਹੈਗਾ?
ਡਾਕਟਰ ਸਾਹਿਬ, ਤੁਸੀਂ ਕਿਹਾ ਆਪੋਜੀਸ਼ਨ ਦੇ ਐਮਪੀ ਦੇ ਵਿੱਚ ਕੁਝ ਸੀਮਾਵਾਂ ਸੀਮਾ ਹੁੰਦੀਆਂ ਨੇ, ਤਾਂ ਤੁਹਾਡੇ ਪੁਰਾਣੇ ਸਾਥੀ ਰਹੇ ਰਵਨੀਤ ਸਿੰਘ ਬਿੱਟੂ ਹੁਣ ਭਾਜਪਾ ਤੋਂ ਚੋਣ ਲੜ ਰਹੇ ਨੇ ਲੁਧਿਆਣਾ ਤੋਂ। ਉਹ ਕਹਿ ਰਹੇ ਇਹੀ ਗੱਲ ਤਾਂ ਹੁਣ ਮੈਂ ਚਾਹੁੰਦਾ ਕਿ ਹਰ ਵੇਲੇ ਅਸੀਂ ਆਪੋਜੀਸ਼ਨ 'ਚ ਹੀ ਰਹੀਏ, ਲੋਕਾਂ ਦੇ ਵਿਕਾਸ ਕਦੋਂ ਕਰਾਵਾਂਗੇ, ਜਦ ਕੰਧ 'ਤੇ ਲਿਖਿਆ ਕਹਿੰਦੇ ਵੀ ਆਉਣ ਵਾਲੀ ਸਰਕਾਰ ਭਾਜਪਾ ਦੀ ਹੈ, ਇਸ ਕਰਕੇ ਮੈਂ ਭਾਜਪਾ 'ਚ ਆਇਆ, ਤਾਂ ਹੁਣ ਲੁਧਿਆਣੇ ਦੇ ਰਿਕਾਰਡ ਤੋੜ ਵਿਕਾਸ ਕਰਾਂਗੇ।
ਦੇਖੋ, ਇਸ ਤਰ੍ਹਾਂ ਹੈਗਾ, ਰਵਨੀਤ ਸਿੰਘ ਬਿੱਟੂ ਪਾਰਟੀ 'ਚ ਮੇਰੇ ਤੋਂ ਸੀਨੀਅਰ ਤੇ ਮੈਂ ਉਹਨਾਂ 'ਤੇ, ਔਰ ਮੇਰੀ ਉਹ ਪਾਰਲੀਮੈਂਟ 'ਚ ਨਹੀਂ ਹੈਗੇ, ਤੇ ਮੈਂ ਉਹਨਾਂ 'ਤੇ ਕੋਈ ਪਰਸਨਲ ਕਮੈਂਟ ਨਹੀਂ ਦੇਣਾ ਚਾਹੁੰਦਾ। ਉਹ ਉਹਨਾਂ ਤੋਂ ਤੁਸੀਂ ਪੁੱਛ ਲਿਓ। ਮੇਰੇ ਜੇ ਇੱਥੇ ਲੜ ਰਹੇ ਹੁੰਦੇ, ਫਿਰ ਤੁਸੀਂ ਕੋਈ ਵੀ ਸਵਾਲ ਪੁੱਛਦੇ ਤੇ ਮੈਂ ਉਹਦਾ ਜਵਾਬ ਦਿੰਦਾ। ਲੁਧਿਆਣਾ 'ਚ ਲੜ ਰਹੇ, ਆਪਣਾ ਬੋਲਣ ਜੋ ਬੋਲਣਾ ਉਹਨਾਂ।
ਹੁਣ ਜੇਕਰ ਤੁਹਾਨੂੰ ਲੋਕ ਇੱਥੋਂ ਦੁਬਾਰਾ ਵਿਸ਼ਵਾਸ ਜਤਾਉਂਦੇ ਨੇ, ਤੁਹਾਨੂੰ ਲੋਕ ਸਭਾ ਭੇਜਦੇ ਨੇ, ਤਾਂ ਕਿਹੜੇ ਅਜਿਹੇ ਪਹਿਲੇ ਦੋ ਤਿੰਨ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ 'ਤੇ ਕਰਾਓਗੇ?
ਯਾਰ, ਮੈਂ ਤਾਂ ਦੱਸਿਆ, ਮੈਂ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਉਹਨੂੰ ਮੈਂ, ਕਿਉਂਕਿ ਦੇਖੋ ਉਸ ਤਰ੍ਹਾਂ ਦੀ ਸ਼ਹਾਦਤ ਦੁਨੀਆ 'ਚ ਕਿਤੇ ਨਹੀਂ ਹੈ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ, ਜਿਉਂਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਸਤਾਰਾਂ ਪੰਜ ਸਤਾਰਾਂ ਸੌ ਪੰਜ 'ਚ। ਉਹ ਉਹਨੂੰ ਮੈਂ ਚਾਹੁੰਦਾ ਕਿ ਦੇਖੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆਉਣਾ ਚਾਹੁੰਦੀ ਹੈ। ਅੱਜ ਵੀ ਜਿਸ ਤਰ੍ਹਾਂ ਦੀਆਂ ਲਿਮਿਟਿਡ ਫੈਸਿਲਿਟੀਜ਼ ਉਹਦੇ ਨਾਲ ਵੀ ਛੱਬੀ, ਸਤਾਈ, ਅਠਾਈ ਦਸੰਬਰ ਨੂੰ ਹਰ ਸਾਲ ਪੰਜਾਹ ਲੱਖ ਤੋਂ ਇੱਕ ਕਰੋੜ ਆਦਮੀ ਅੱਜ ਵੀ ਉਹ ਨਮਸਕਾਰ ਕਰਨ ਉੱਥੇ ਆ ਰਿਹਾ। ਤੇ ਆਪਾਂ ਕਿਸ ਤਰ੍ਹਾਂ ਕਹੀਏ ਉਹਨੂੰ ਜੇ ਅਸੀਂ ਡਿਵੈਲਪ ਕਰ ਦਿਆਂਗੇ, ਔਰ ਉਹ ਕੇਂਦਰ ਸਰਕਾਰ ਤੋਂ ਹੀ ਹੋਣਾ, ਸੂਬਾ ਸਰਕਾਰਾਂ ਕੋਲ ਬਹੁਤ ਪੈਸੇ ਨਹੀਂ ਹੁੰਦੇ ਹੈਗੇ। ਇਹ ਕੇਂਦਰ ਸਰਕਾਰ ਦਾ ਹੀ ਕੰਮ ਹੈਗਾ। ਫਿਰ ਰੇਲਵੇ ਦੇ ਨੈਸ਼ਨਲ ਹਾਈਵੇ, ਆਪਣਾ ਖੰਨਾ ਜਿਹੜਾ ਹੈਗਾ, ਉੱਥੇ ਜਿਹੜੀ ਉਹ ਨੈਸ਼ਨਲ ਹਾਈਵੇ ਉਹ ਬਹੁਤ ਨੀਵਾਂ ਹੈਗਾ, ਉਹ ਐਕਚੁਅਲੀ ਪਿਲਰਸ ਦੇ ਉੱਤੇ ਉੱਚਾ ਕਰਕੇ ਬਣਾਉਣਾ ਚਾਹੀਦਾ। ਬਹੁਤ ਸਾਰੇ ਕੰਮ ਨੇ ਯਾਰ, ਇਹ ਤਾਂ ਇੰਨੇ ਕੰਮ ਨੇ, ਅੰਡਰ ਬ੍ਰਿਜ ਬਣਨ ਵਾਲੇ ਆ, ਸਾਰੇ ਫਾਟਕ ਖਤਮ ਕਰਨ ਵਾਲੇ ਆ, ਬਹੁਤ ਸਾਰੀਆਂ ਇਸ਼ੂਜ਼ ਹੁੰਦੇ ਹੈਗੇ ਆ। ਉਹ ਤੇ ਉਦੋਂ ਹੀ ਖਤਮ ਹੋਣਗੇ ਜਾਂ ਕਰੀਬ ਖਤਮ ਹੋਣਗੇ ਜਦੋਂ ਸਾਡੀ ਸਰਕਾਰ ਬਣੂਗੀ।
ਇੱਕ ਆਖਰੀ ਸਵਾਲ ਹੈ ਡਾਕਟਰ ਸਾਹਿਬ, ਕੀ ਲੱਗਦਾ ਦੇਸ਼ ਦੇ ਵਿੱਚ congress ਕਿੰਨੀਆਂ ਸੀਟਾਂ ਲੈ ਕੇ ਆਵੇਗੀ? ਭਾਜਪਾ ਤਾਂ ਇਹ ਕਹਿ ਰਹੀ ਅਸੀਂ ਚਾਰ ਸੌ ਪਾਰ ਜਾਣਾ, ਤਾਂ congress ਨੂੰ ਕੀ ਲੱਗਦਾ ਕਿੰਨੀਆਂ ਕੁ ਸੀਟਾਂ ਦੇਸ਼ ਦੇ ਵਿੱਚ ਆਉਣਗੀਆਂ?
ਦੇਖੋ, ਜਿਹੜੀ ਭਾਜਪਾ ਇਹ ਡੇਢ ਸੌ ਸੀਟ ਸਵਾ ਸੌ ਦੇ ਆਸ-ਪਾਸ ਰਹੂਗੀ। ਇਹਨਾਂ ਦੇ ਚਿਹਰੇ ਦੇਖੋ ਨਾ ਉੱਡੇ ਹੋਏ ਹੁਣ, ਮੂੰਹ 'ਚ ਝੱਗ ਕਿਉਂ ਤੁਰੀ ਫਿਰਦੀ ਆ ਲੀਡਰਾਂ ਦੇ?
ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਹਾਂ, ਮੈਂ ਕਹਿ ਰਿਹਾ ਨਾ, ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਦੇ ਕਨਫਿਊਜ਼ਡ ਚਿਹਰੇ ਹੈਗੇ ਆ ਇਸ ਵੇਲੇ। ਉਹਨਾਂ ਦੇ ਸਾਰਿਆਂ ਦੇ ਚਿਹਰਿਆਂ ਤੇ ਫਿਕਰ ਦੀਆਂ ਐ ਐ ਲਕੀਰਾਂ ਦਿਖ ਰਹੀਆਂ ਨੇ। ਸਾਡੇ ਚਿਹਰੇ ਤੇ ਕੋਈ ਫਿਕਰ ਦੀਆਂ ਲਕੀਰਾਂ ਨਹੀਂ ਦਿਖ ਰਹੀਆਂ। ਠੀਕ ਹੈ ਜੀ। congress ਪਾਰਟੀ ਦੇ congress ਪਾਰਟੀ ਦੀ ਸਾਰੀ ਲੀਡਰਸ਼ਿਪ ਬਿਲਕੁਲ ਕੌਨਫੀਡੈਂਸ ਨਾਲ ਗੱਲ ਕਰ ਰਹੀ ਹੈ। ਸਾਡੀ ਇਹ ਗੱਲ ਹੈਗੀ ਆ ਕਿ congress ਦੀ ਇੰਡੀਪੈਂਡੈਂਟ ਪਾਰਟੀ ਦੀ ਸਰਕਾਰ ਬਣੂਗੀ, ਇੰਡੀਪੈਂਡੈਂਟ ਸਰਕਾਰ ਬਣੂਗੀ, ਸਾਡੀਆਂ ਸੀਟਾਂ ਦੋ ਸੌ ਤੋਂ ਜ਼ਿਆਦਾ ਆਉਣਗੀਆਂ।
ਧੰਨਵਾਦ। ਸੋ ਬਿਲਕੁਲ ਇਹ ਸਨ ਡਾਕਟਰ ਅਮਰ ਸਿੰਘ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ congress ਦੇ, ਔਰ ਵੱਡਾ ਦਾਅਵਾ ਕਰ ਰਹੇ ਨੇ ਕਿ ਕੇਂਦਰ ਦੀ ਭਾਜਪਾ ਸਰਕਾਰ ਹੈ ਜਿਹੜੀ ਇਸ ਵਾਰ ਡੇਢ ਸੌ ਸੀਟਾਂ ਸਿਮਟ ਕੇ ਰਹਿ ਜਾਏਗੀ, ਤਾਂ ਹੁਣ congress ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਿਹੜੀ ਕਿ ਦਮ ਤੇ ਜਿਹੜਾ ਕਿ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਏਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸ਼੍ਰੀ ਫਤਿਹਗੜ੍ਹ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।